ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਲਾਜ਼ਮਾਂ ਦਾ ਪੇ ਕਮਿਸ਼ਨ ਦਾ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮੁਲਾਜ਼ਮਾਂ ਦਾ ਪੇ ਕਮਿਸ਼ਨ ਦਾ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਤੇ 2.9 ਬਲਾਕ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ।
ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬੇਥਾਹ ਇਕੱਠ ਕਾਰਨ ਸੜਕਾਂ ਗਿੱਦੜਬਾਹੇ ਦੀਆਂ ਜਾਮ ਹੋ ਚੁੱਕੀਆਂ ਨੇ ਤੇ ਸਾਰੇ ਬਾਜ਼ਾਰ ਦੇ ਵਿੱਚ ਹੁਸਨਰ ਚੌਂਕ ਹੁੰਦੇ ਹੋਏ ਡਿੰਪੀ ਢਿੱਲੋਂ ਦੀ ਕੋਠੀ ਅੱਗੇ ਸੰਬੋਧਨ ਕਰਨ ਤੋਂ ਬਾਅਦ ਜਥਾ ਝੰਡਾ ਮਾਰਚ ਅੱਗੇ ਰਵਾਨਾ ਹੋਊਗਾ। ਮੁਲਾਜ਼ਮ ਅਤੇ ਪੈਨਸ਼ਨਰ ਆਪਣੀਆਂ ਜੋ ਮੰਗਾਂ ਲਮਕੀਆਂ ਪਈਆਂ ਨੇ, ਉਹਨਾਂ ਦੀ ਪੂਰਤੀ ਦੇ ਲਈ ਚਾਰੇ ਵਿਧਾਨ ਸਭਾ ਜ਼ਿਮਨੀ ਹਲਕਿਆਂ ਦੇ ਵਿੱਚ ਆਪਣੇ ਪ੍ਰਦਰਸ਼ਨ ਕਰ ਰਹੇ ਨੇ। ਅੱਜ ਗਿੱਦੜਬਾਹਾ ਦੇ ਵਿੱਚ ਵਿਸ਼ਾਲ ਝੰਡਾ ਮਾਰਚ ਕੀਤਾ ਜਾ ਰਿਹਾ ਹੈ।
ਟੈਂਪੂ ਵਾਲੇ ਆ, ਪੁਰਜ਼ੋਰ ਬੇਨਤੀ ਆ ਵੀ ਮਾਰਚ ਦੇ ਜਾਮ ਦੇ ਵਾਸਤੇ ਜਦੋਂ ਇੱਥੇ ਕੋਈ ਬੁਲਾਰਾ ਕਨਵੀਨਰ ਬੋਲੂਗਾ, ਕਿਰਪਾ ਕਰਕੇ ਆਪਦਾ ਮਾਈਕ ਬੰਦ ਕਰ ਲਿਆ ਕਰੋ।
ਕਿਉਂਕਿ 70 ਸਾਲ ਵਿੱਚ ਪਹਿਲਾ ਮੁੱਖ ਮੰਤਰੀ ਆਪਣੇ ਇਹੋ ਜਿਹਾ ਮਿਲਿਆ, ਜਿਹਨੇ ਕਿ ਅੱਜ ਤੱਕ ਕਿਸੇ ਮੁਲਾਜ਼ਮ ਦੀ, ਕਿਸੇ ਕਿਸਾਨ ਦੀ, ਕਿਸੇ ਕਿਸਾਨ ਮਜ਼ਦੂਰ ਦੀ ਗੱਲਬਾਤ ਨਹੀਂ ਹੋਈ। ਸਾਡੇ ਬੜੇ ਲੰਬੇ ਸਮੇਂ ਤੋਂ ਮੁਲਾਜ਼ਮ ਸੰਘਰਸ਼ ਦੇ ਰਾਹ ਤੇ ਪਏ ਹੋਏ ਹੈ, ਕਿਉਂਕਿ ਸਾਡਾ ਜੋ ਮੁਲਾਜ਼ਮਾਂ ਦਾ ਪਿਛਲੇ ਲੰਬੇ ਸਮੇਂ ਤੋਂ ਏਡੀਆਰ ਹੈ, ਸਾਡਾ ਡੀਏ ਦਾ ਕੇਸ ਹੈ ਔਰ ਸਾਡਾ ਜੋ ਪੈਨਸ਼ਨ ਸਾਥੀ ਹੈ, ਉਹਨਾਂ ਦਾ 2.9 ਦਾ ਜੋ ਗੁਣਾਂਕ ਲਾਗੂ ਕਰਨਾ ਹੈ, ਉਹਦੇ ਵਿੱਚ ਸਰਕਾਰ ਲਗਾਤਾਰ ਟਾਲ ਮਟੋਲ ਕਰ ਰਹੀ ਹੈ। ਅਸੀਂ ਪਿਛਲੇ ਸਮੇਂ ਦੌਰਾਨ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਵੱਡੀ ਵਿਸ਼ਾਲ ਰੈਲੀ ਕੀਤੀ। ਉਸ ਰੈਲੀ ਦੇ ਵਿੱਚ ਸਾਡੇ ਬਹੁਤ ਸਾਰੇ ਸਾਥੀਆਂ ਦੇ ਪਰਚੇ ਵੀ ਦਰਜ ਹੋਏ। ਅਸੀਂ ਸਰਕਾਰ ਤੋਂ ਝੁਕਣ ਵਾਲੇ ਨਹੀਂ। ਅਸੀਂ ਅੱਜ ਜਿੱਥੇ ਮੁਲਾਜ਼ਮ ਅਸੀਂ ਅੱਜ ਰੋਸ ਮਾਰਚ ਕਰ ਰਹੇ ਹਾਂ, ਉੱਥੇ ਅਸੀਂ ਗਿੱਦੜਬਾਹੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਥੀਓ, ਤੁਸੀਂ ਇਸ ਝੂਠੀ ਸਰਕਾਰ ਤੋਂ ਬਚ ਕੇ ਰਹਿਣਾ ਔਰ ਤੁਸੀਂ ਜਿਹਨੂੰ ਮਰਜ਼ੀ ਵੋਟ ਪਾ ਦਿਓ, ਆਮ ਆਦਮੀ ਪਾਰਟੀ ਤੇ ਮਨਪ੍ਰੀਤ ਬਾਦਲ ਤੋਂ ਸੁਚੇਤ ਰਹੋ। ਇੰਨੇ ਕੁ ਬੇਨਤੀ ਕਰਦਾ, ਜੈ ਜਨਤਾ, ਜੈ ਸੰਘਰਸ਼, ਜਿੱਤ ਮਿਹਨਤ ਕਸ਼ ਲੋਕਾਂ ਦੀ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਾਥੀ ਨੂੰ, ਟੈਂਪੂ ਵਾਲੇ ਸਾਥੀ ਨੂੰ ਬੇਨਤੀ ਹੈ, ਤੋਰੋ। ਉਹ ਮੈਂ ਪਿਛਲੇ ਸਪੀਕਰ ਵਾਲੀ ਗੱਡੀ ਨੂੰ ਫੇਰ ਬੇਨਤੀ ਕਰਦਾ ਬਈ ਉਹ ਰੋਕ ਲਵੇ।
ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪੰਜਾਬ ਮੁਲਾਜ਼ਮ ਤੇ ਸਾਂਝਾ ਫਰੰਟ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਪੈਨਸ਼ਨਰ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਨੂੰ ਚਲਦੇ ਕਰੋ। ਚਲਦੇ ਕਰੋ, ਚਲਦੇ ਕਰੋ। ਪੰਜਾਬ ਸਰਕਾਰ ਨੂੰ ਚਲਦਾ ਕਰੋ। ਚਲਦਾ ਕਰੋ, ਚਲਦਾ ਕਰੋ। ਲੋਕਾਂ ਨੂੰ ਲੁੱਟਣ ਵਾਲੀ ਸਰਕਾਰ ਨੂੰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਏ ਦੀਆਂ ਰਹਿੰਦੀਆਂ ਕਿਸ਼ਤਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਡੀਏ ਦੀਆਂ ਰਹਿੰਦੀਆਂ ਕਿਸ਼ਤਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਮੁਲਾਜ਼ਮਾਂ ਪੈਨਸ਼ਨਰਾਂ ਦਾ ਰਹਿੰਦਾ ਪੇ ਕਮਿਸ਼ਨ ਦਾ ਬਕਾਇਆ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਮੁਲਾਜ਼ਮਾਂ ਪੈਨਸ਼ਨਰਾਂ ਦਾ ਰਹਿੰਦਾ ਡੀਏ ਦਾ ਬਕਾਇਆ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੱਕੇ ਕਰੋ, ਪੱਕੇ ਕਰੋ।
60 ਰੁਪਏ ਕਿਲੋ ਗੰਢੇ, ਇਹ ਸਰਕਾਰ ਦੇ 60 ਰੁਪਏ ਕਿਲੋ ਗੰਢੇ,
ਮਾਰੋ ਡੰਡੇ। ਇਹ ਸਰਕਾਰ ਦੇ ਮਾਰੋ ਡੰਡੇ।
35 ਰੁਪਏ ਕਿਲੋ ਆਟਾ,
ਇਹ ਸਰਕਾਰ
35 ਰੁਪਏ ਕਿਲੋ ਆਟਾ। ਮੁਲਾਜ਼ਮ ਤੇ ਦੁਕਾਨਦਾਰ ਭਰਾਵਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਝਾੜੂ ਸਰਕਾਰ ਨੂੰ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਝਾੜੂ ਸਰਕਾਰ ਨੂੰ ਚਲਦਾ ਕਰੋ।